ਮੈਨੂੰ ਕਲਮ ਤੇ ਮਾਣ ਹੈ ਜੀ, ਉਸ ਵਾਹਿਗੁਰੂ ਤੇ ਮਾਣ ਹੈ ਪਹਿਲਾਂ ਤਾਂ ਜਿਨ੍ਹਾਂ ਨੇ ਉਹ ਬੋਲ ਬਖਸ਼ੇ।
ਜੀ।
ਵਾਰ ਸ਼ਹੀਦ ਊਧਮ ਸਿੰਘ, ਜੋ ਕਿ ਰਵਿੰਦਰ ਗਰੇਵਾਲ ਜੀ ਉਹ ਗਾਉਂਦੇ ਆ ਔਰ ਹਰ ਸਮਾਗਮ 'ਚ, ਮੁਲਕਾਂ 'ਚ ਵੀ ਗਏ ਆ ਔਰ ਕਿਸਾਨ ਧਰਨੇ ਤੇ ਵੀ ਗਾਉਂਦੇ ਆ।
ਜੀ।
ਤੇ ਮੈਂ ਉਹ ਜਿਵੇਂ ਉਹ ਦੱਸਦੇ ਆ ਵੀ ਕੁਛ ਲੂੰ ਕੰਡੇ ਸ਼ੁਰੂ ਹੋ ਜਾਂਦੇ ਆ, ਖੂਨ 'ਚ ਕੁਛ ਦੌੜਨਾ ਸ਼ੁਰੂ ਹੋ ਜਾਂਦਾ। ਮੈਂ ਵੀ ਜਦੋਂ ਉਹ ਗੀਤ ਸੁਣਦਾ ਉਹਨਾਂ ਦੀ ਆਵਾਜ਼ 'ਚ, ਸ਼ਾਇਦ ਮੈਂ ਉੱਦਾਂ ਦਾ ਗੀਤ ਬਹੁਤ ਘੱਟ ਲਿਖ ਸਕਾਂ।
ਕਈਓ ਊਧਮ ਸਿੰਘ ਸੁਨਾਮ ਦਾ, ਜਿਹਨੂੰ ਚੜ੍ਹਿਆ ਅਣਖ ਦਾ ਪਾ, ਜਿਹਦਾ ਪਰਬਤ ਵਰਗਾ ਹੌਸਲਾ, ਜਿਹਦਾ ਪਰਬਤ ਵਰਗਾ ਹੌਸਲਾ, ਜਿਹਦੇ ਮਨ ਵਿੱਚ ਸਬਰ ਅਥਾਹ, ਜਿਹਨੇ ਕੀਤੀਆਂ ਸਾਲਾਂ ਬਾਅਦ ਵੀ।
ਗੀਤਕਾਰੀ ਦਾ ਸਫ਼ਰ ਸ਼ੁਰੂ ਤੋਂ, ਜਦੋਂ ਸਾਡੇ ਗੁਰਦੁਆਰਾ ਨਿਆਈ ਸਾਹਿਬ 'ਚ ਪ੍ਰੋਗਰਾਮ ਹੁੰਦੇ ਸੀ, ਸ਼ਹੀਦ ਊਧਮ ਸਿੰਘ ਦਾ ਹੋਵੇ ਭਾਵੇਂ ਉਹ ਗੁਰੂ ਤੇਗ ਬਹਾਦਰ ਜੀ ਦਾ ਹੋਵੇ, ਉਥੋਂ ਰਾਗੀ ਢਾਡੀਆਂ ਨੂੰ ਸੁਣ ਕੇ ਤੇ ਊਧਮ ਸਿੰਘ ਦੇ ਵਾਰਾਂ ਗਾਉਂਦੇ ਆ ਕਲਾਕਾਰਾਂ ਨੂੰ ਸੁਣ ਕੇ ਮੈਨੂੰ ਵੀ ਚੇਟਕ ਲੱਗੀ ਥੋੜ੍ਹੀ ਥੋੜ੍ਹੀ ਕਿ ਮੈਂ ਵੀ ਗੁਣਗੁਣਾਵਾਂ। ਪਰ ਮੇਰਾ ਕਲਮ ਵੱਲ ਨੂੰ, ਬੋਲਾਂ ਵੱਲ ਨੂੰ, ਸ਼ਬਦਾਂ ਵੱਲ ਨੂੰ ਧਿਆਨ ਜ਼ਿਆਦਾ ਸੀਗਾ।
ਪਹਿਲੀ ਰਚਨਾ ਸਭ ਤੋਂ ਪਹਿਲੇ ਕਦੋਂ ਲਿਖੀ, ਤੁਹਾਨੂੰ ਲੱਗਿਆ ਵੀ ਸੁਖਬੀਰ ਸਿੰਘ ਅਮ, ਅ, ਹੈਗਾ ਕੁਛ ਨਾ ਕੁਛ ਕਲਮ ਦੇ ਵਿੱਚ ਲਿਖਣਾ ਸ਼ੁਰੂ ਕਰੀਏ? ਕਦੋਂ ਇਹ ਤੁਹਾਨੂੰ ਯਾਦ ਵੀ ਤੁਸੀਂ ਤੁਸੀਂ ਫਸਟ ਰਚਨਾ ਕਦੋਂ ਤੇ ਕਿਹੜੀ ਲਿਖੀ ਸੀ?
ਹਾਂ, ਜਦੋਂ ਸਾਡੀ ਜਿਹੜਾ ਪਹਿਲੀ ਵਾਰੀ ਮੇਰਾ ਗੀਤ ਗਾਇਆ, ਉਹ ਮੈਂ ਸਕੂਲ 'ਚ ਪੜ੍ਹਦਾ ਸੀ ਦਸਵੀਂ 'ਚ, ਫੇਅਰਵੈਲ ਪਾਰਟੀ ਸੀਗੀ।
ਜੀ।
ਉਸ ਦਿਨ ਮੇਰੇ ਦੋਸਤ ਨੇ ਬਾਕਾਇਦਾ ਮੈਂ ਉਹਨੂੰ ਸਮਝਾਇਆ ਵੀ ਇੱਦਾਂ ਤਰਜ਼ 'ਤੇ ਗਾ, ਤੇ ਉਹ ਗੀਤ ਮੇਰਾ ਗਾਇਆ ਗਿਆ। ਤੇ ਉਸ ਵੇਲੇ ਉਹਨਾਂ ਨੂੰ ਪਤਾ ਲੱਗਿਆ ਟੀਚਰ ਸਾਹਿਬਾਨ ਨੂੰ ਕਿ ਸੁਖਵੀਰ ਲਿਖਦਾ ਆ, ਤੇ ਸਭ ਨੇ ਹੌਸਲਾ ਅਫਜ਼ਾਈ ਕੀਤੀ।
ਘਰ ਦੇ ਵਿੱਚ ਮਾਹੌਲ ਹੈ ਇਸ ਤਰ੍ਹਾਂ ਦਾ ਵੀ ਕੋਈ ਲਿਖਦਾ ਹੋਵੇ ਜ਼ਿਆਦਾ ਇਸ ਬਾਰੇ?
ਮੇਰੀ ਸਭ ਤੋਂ ਪਹਿਲੀ ਰਚਨਾ ਰਿਕਾਰਡ ਹੋਈ ਸੀ ਜੀ ਸਤਿੰਦਰ ਸੱਤੀ ਦੀ ਆਵਾਜ਼ 'ਚ, ਸਪੀਡ ਕੰਪਨੀ ਤੋਂ। ਔਰ ਮੇਰਾ ਮੁਕੱਦਰ ਇਹ ਰਿਹਾ ਕਿ ਸਭ ਤੋਂ ਟੌਪ ਮੋਸਟ ਜਿਹੜੇ ਬੰਬੇ ਤੋਂ ਜੈਦੇਵ ਜੀ ਮਿਊਜ਼ਿਕ ਡਾਇਰੈਕਟਰ, ਫਿਲਮਾਂ 'ਚ ਵੀ ਕਰਦੇ ਆ, ਬੜੇ ਹਿੱਟ ਗੀਤ ਦਿੱਤੇ ਉਹਨਾਂ ਨੇ।
ਜੀ।
ਮੇਰੇ ਸੁਭਾਗ ਸੀਗੇ ਕਿ ਮੇਰਾ ਪਹਿਲਾ ਗੀਤ ਉਹਨਾਂ ਦੀ ਮਿਊਜ਼ਿਕ 'ਚ ਰਿਕਾਰਡ ਹੋਇਆ।
ਅੱਛਾ, ਜਿਹੜੇ ਅ, ਮੁੱਦੇ ਹੁੰਦੇ ਆ ਅੱਜ ਕੱਲ੍ਹ ਜਿਵੇਂ ਚੱਲਦੇ ਹੈਗੇ ਚਲੰਤ, ਉਹਨਾਂ ਦੇ ਉੱਤੇ ਕਲਮ ਤੁਸੀਂ ਨਹੀਂ ਲ- ਹਜੇ ਸਟਾਰਟ ਕੀਤੀ?
ਸਟਾਰਟ ਸੋਚਦਾ ਵੀ ਕਰ ਲਈਏ, ਕਿਉਂਕਿ ਜੋ ਦੁਨੀਆ ਚਾਹੁੰਦੀ ਆ ਉਹ ਨਜ਼ਰ 'ਚ ਤੁਸੀਂ ਤਾਂ ਹੀ ਆਓਗੇ।
ਜੀ।
ਹਾਂ, ਇੱਥੇ ਧਾਰਮਿਕ ਗੀਤ ਵੀ ਮੈਂ ਲਿਖੇ ਆ, ਤੁਸੀਂ ਸੱਭਿਆਚਾਰਕ ਗੀਤ ਔਰ ਧਰਮ ਧਾਰਮਿਕ ਗੀਤ ਕਰਕੇ ਤੁਸੀਂ ਖੋਲ੍ਹ ਕੇ ਦੇਖ ਲਓ, ਉਹਨਾਂ ਦੇ ਵਿਊ ਬਹੁਤ ਘੱਟ ਹੋਣਗੇ।
ਨਹੀਂ, ਫਿਰ ਜੇ ਤੁਸੀਂ ਆਪਾਂ ਕਹਿੰਦੇ ਹਾਂ ਵੀ ਲੋਕੀ ਹਥਿਆਰਾਂ ਵਾਲੇ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਜਾਂ ਵਲਗਰ ਜਿਹੜੀ ਬੋਲ ਬੋਲੀ ਹੈਗੀ ਹੈ, ਜਿਹਨੂੰ ਅਸੀਂ ਅਹ, ਦਵੱਲੇ ਜਿਹੇ ਗਾਣੇ ਕਹਿੰਦੇ ਹੈਗੇ ਆ, ਦੋ ਅਰਥੀ, ਉਹ ਗਾਣੇ ਲੋਕੀ ਫਿਰ ਸੁਣਦੇ ਆ, ਤਾਂ ਤੁਸੀਂ ਕਸੂਰ ਕਿਹਦਾ ਮੰਨਦੇ ਹੋ?
ਠੀਕ ਹੈ ਜੀ, ਹਾਂਜੀ।
ਗੀਤਕਾਰਾਂ ਦਾ, ਗਾਇਕਾਂ ਦਾ ਜਾਂ ਫਿਰ ਸੁਣਨ ਵਾਲਿਆਂ ਦਾ?
ਇਹ
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। Punjabi Virasat ਚੈਨਲ ਦੇ ਉੱਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਗੀਤਕਾਰ ਸੰਧੇ ਸੁਖਵੀਰ, ਜੋ ਕਿ ਸੁਨਾਮ ਦੀ ਧਰਤੀ ਨੂੰ, ਸ਼ਹੀਦ ਊਧਮ ਸਿੰਘ ਦੀ ਧਰਤੀ ਨੂੰ ਬਿਲੋਂਗ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਜੋ ਗੀਤਕਾਰੀ ਦਾ ਸਫ਼ਰ ਹੈ ਕਿਸ ਤਰ੍ਹਾਂ ਦਾ ਹੈ ਤੇ ਕਿਵੇਂ ਚੱਲ ਰਿਹਾ। ਭਾਈ ਸਾਹਿਬ ਜੀ, Punjabi Virasat U S A 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਸੰਧੇ ਸਾਹਿਬ?
ਠੀਕ ਹੈ ਭਾਜੀ, ਬਿਲਕੁਲ ਫਸਟ ਕਲਾਸ।
ਅੱਛਾ, ਇਹ ਦੱਸੋ ਵੀ ਗੀਤਕਾਰੀ ਦਾ ਸਫ਼ਰ ਕਿਵੇਂ ਕਦੋਂ ਸਟਾਰਟ ਹੁੰਦਾ ਹੈ?
ਗੀਤਕਾਰੀ ਦਾ ਸਫ਼ਰ ਸ਼ੁਰੂ ਤੋਂ ਜਦੋਂ ਸਾਡੇ ਗੁਰਦੁਆਰਾ ਨਿਆਈ ਸਾਹਿਬ 'ਚ ਪ੍ਰੋਗਰਾਮ ਹੁੰਦੇ ਸੀ, ਸ਼ਹੀਦ ਊਧਮ ਸਿੰਘ ਦਾ ਹੋਵੇ ਭਾਵੇਂ ਉਹ ਗੁਰੂ ਤੇਗ ਬਹਾਦਰ ਜੀ ਦਾ ਹੋਵੇ, ਉਥੋਂ ਰਾਗੀ ਢਾਡੀਆਂ ਨੂੰ ਸੁਣ ਕੇ ਤੇ ਊਧਮ ਸਿੰਘ ਦੇ ਵਾਰਾਂ ਗਾਉਂਦੇ ਆ ਕਲਾਕਾਰਾਂ ਨੂੰ ਸੁਣ ਕੇ ਮੈਨੂੰ ਵੀ ਚੇਟਕ ਲੱਗੀ ਥੋੜ੍ਹੀ ਥੋੜ੍ਹੀ ਕਿ ਮੈਂ ਵੀ ਗੁਣਗੁਣਾਵਾਂ, ਪਰ ਮੇਰਾ ਕਲਮ ਵੱਲ ਨੂੰ, ਬੋਲਾਂ ਵੱਲ ਨੂੰ, ਸ਼ਬਦਾਂ ਵੱਲ ਨੂੰ ਧਿਆਨ ਜ਼ਿਆਦਾ ਸੀਗਾ। ਇਸ ਕਰਕੇ ਉੱਥੋਂ ਪਤਾ ਨਹੀਂ ਕਦੋਂ ਸੁਣਦੇ ਸੁਣਦੇ ਬਚਪਨ 'ਚ ਤੁਕਾਂ ਜੋੜਨੀਆਂ ਸ਼ੁਰੂ ਕਰਤੀਆਂ ਉਹਨਾਂ ਪੁਰਾਣੇ ਗਾਣੇ ਦੇ ਤਰਜ਼ਾਂ ਤੇ।
ਘਰ ਦੇ ਵਿੱਚ ਮਾਹੌਲ ਹੈ ਇਸ ਤਰ੍ਹਾਂ ਦਾ ਵੀ ਕੋਈ ਲਿਖਦਾ ਹੋਵੇ ਜ਼ਿਆਦਾ ਇਸ ਬਾਰੇ?
ਨਹੀਂ, ਘਰ 'ਚ ਕੋਈ ਨਹੀਂ ਹੈਗਾ ਮਾਹੌਲ। ਮੇਰੇ ਵੱਡੇ ਭਾਜੀ, ਵੱਡੇ ਵੀਰ ਪ੍ਰੇਮ ਸਿੰਘ ਸੰਧੇ, ਉਹ ਕਿਤਾਬਾਂ ਕਾਫੀ ਪੜ੍ਹਦੇ ਸੀਗੇ। ਕਿਤਾਬਾਂ ਸਾਡੀ ਇੱਕ ਛੋਟ ਅਲਮਾਰੀ 'ਚ ਮਿੰਨੀ ਲਾਇਬ੍ਰੇਰੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਬਹੁਤ ਸ਼ੌਕ ਸੀ ਕਿਤਾਬਾਂ ਦਾ। ਉਹਨਾਂ ਕਿਤਾਬਾਂ 'ਚ ਮੈਂ ਪੜ੍ਹ ਪੁੜ੍ਹ ਲੈਂਦਾ ਸੀ। ਹੋ ਸਕਦਾ ਉਹਨਾਂ ਨੂੰ ਮਤਲਬ ਕਿ ਲਿਟਰੇਚਰ ਨਾਲ ਪਿਆਰ ਹੈਗਾ, ਲਿਖਤੀ ਰੂਪ 'ਚ ਸ਼ਾਇਦ ਨਹੀਂ ਮੈਂ ਦੇਖਿਆ ਉਹਨਾਂ ਨੂੰ ਕਿਤੇ।
ਅੱਛਾ ਜੀ, ਲਿਟਰੇਚਰ ਸਾਹਿਤ ਯਾਨੀ ਕਿ ਤੁਹਾਡੇ ਘਰ ਦੇ ਵਿੱਚ ਹੈ।
ਹਾਂਜੀ।
ਪਹਿਲੀ ਰਚਨਾ ਸਭ ਤੋਂ ਪਹਿਲੇ ਕਦੋਂ ਲਿਖੀ, ਤੁਹਾਨੂੰ ਲੱਗਿਆ ਵੀ ਸੁਖਵੀਰ ਸਿੰਘ ਹੈਗਾ ਕੁਛ ਨਾ ਕੁਛ ਕਲਮ ਦੇ ਵਿੱਚ ਲਿਖਣਾ ਸ਼ੁਰੂ ਕਰੀਏ, ਕਦੋਂ ਇਹ ਤੁਹਾਨੂੰ ਯਾਦ ਵੀ ਤੁਸੀਂ ਤੁਸੀਂ ਫਸਟ ਰਚਨਾ ਕਦੋਂ ਤੇ ਕਿਹੜੀ ਲਿਖੀ ਸੀ?
ਫਸਟ ਰਚਨਾ ਤਾਂ ਇਹ ਹੈ ਵੀ ਧਾਰਮਿਕ ਗੀਤ ਤੋਂ ਸ਼ੁਰੂ ਹੁੰਦੇ ਸੀਗੇ ਅਸੀਂ, ਉਹ ਹੁਣ ਇੰਨੀ ਤਾਂ ਯਾਦ ਨਹੀਂ ਜਦੋਂ, ਕਿਉਂਕਿ ਮੈਂ ਬਚਪਨ 'ਚ ਸੀ, ਬਚਪਨ 'ਚ ਸੀਗਾ।
ਅੱਛਾ ਜੀ।
ਹਾਂ, ਜਦੋਂ ਸਾਡੀ ਜਿਹੜਾ ਪਹਿਲੀ ਵਾਰੀ ਮੇਰਾ ਗੀਤ ਗਾਇਆ, ਉਹ ਮੈਂ ਸਕੂਲ 'ਚ ਪੜ੍ਹਦਾ ਸੀ ਦਸਵੀਂ 'ਚ, ਫੇਅਰਵੈਲ ਪਾਰਟੀ ਸੀਗੀ।
ਜੀ।
ਉਸ ਦਿਨ ਮੇਰੇ ਦੋਸਤ ਨੇ ਬਾਕਾਇਦਾ ਮੈਂ ਉਹਨੂੰ ਸਮਝਾਇਆ ਵੀ ਇੱਦਾਂ ਤਰਜ਼ 'ਤੇ ਗਾ, ਅਤੇ ਉਹ ਗੀਤ ਮੇਰਾ ਗਾਇਆ ਗਿਆ। ਅਤੇ ਉਸ ਵੇਲੇ ਉਹਨਾਂ ਨੂੰ ਪਤਾ ਲੱਗਿਆ ਟੀਚਰ ਸਾਹਿਬਾਨ ਨੂੰ ਕਿ ਸੁਖਵੀਰ ਲਿਖਦਾ ਆ, ਅਤੇ ਸਭ ਨੇ ਹੌਸਲਾ ਅਫਜ਼ਾਈ ਕੀਤੀ ਅਤੇ ਉਹਨਾਂ ਨੇ ਇੱਕ ਕਿਹਾ ਵੀ ਯਾਰ ਤੂੰ ਤਾਂ ਛੁਪਿਆ ਰੁਸਤਮ ਰਿਹਾ ਨਿਕਲਿਆ। ਅਤੇ ਮੈਂ ਛੁਪਾ ਕੇ ਹੀ ਰੱਖਦਾ ਸੀਗਾ ਅਕਸਰ।
ਅੱਛਾ, ਇਹ ਦੱਸੋ ਕਦੇ ਅਖਬਾਰ ਵਗੈਰਾ ਜਾਂ ਮੈਗਜ਼ੀਨ ਵਿੱਚ ਵੀ ਕਦੇ ਛਪਾਉਣ ਦੀ ਕੋਸ਼ਿਸ਼ ਕੀਤੀ?
ਹਾਂ, ਪ- ਪਹਿਲਾਂ ਸ਼ੁਰੂ ਸ਼ੁਰੂ 'ਚ ਇੱਕ ਦੋ ਅਖਬਾਰ 'ਚ ਛਪੀ ਆ ਅਤੇ ਮੈਗਜ਼ੀਨ ਹੁੰਦੇ ਆ ਇੱਕ ਦੋ, ਉਹਨਾਂ 'ਚ ਮੈਗਜ਼ੀਨਾਂ 'ਚ ਮੈਂ ਛਪਦਾ ਰਿਹਾ।
ਜੀ, ਫਿਰ ਤੁਹਾਡਾ ਮਾਈਂਡ 'ਚ ਕਿਵੇਂ ਖਿਆਲ ਹੈ ਵੀ ਕਿਉਂ ਨਾ ਆਪਾਂ ਵੱਡੇ ਜਿਹੜੇ ਗਾਇਕ ਹੈਗੇ ਆ ਉਹਨਾਂ ਨੂੰ ਵੀ ਦਿੱਤੀ ਜਾਵੇ ਰਚਨਾ? ਸਭ ਤੋਂ ਪਹਿਲੀ ਜਿਹੜੀ ਤੁਹਾਡੀ ਰਚਨਾ ਹੈ, ਨਾਮਵਰ ਗਾਇਕ ਕਿਹਨੇ ਗਾਈ ਸੀ?
ਮੇਰੀ ਸਭ ਤੋਂ ਪਹਿਲੀ ਰਚਨਾ ਰਿਕਾਰਡ ਹੋਈ ਸੀ ਜੀ ਸਤਿੰਦਰ ਸੱਤੀ ਦੀ ਆਵਾਜ਼ 'ਚ, ਸਪੀਡ ਕੰਪਨੀ ਤੋਂ। ਔਰ ਮੇਰਾ ਮੁਕੱਦਰ ਇਹ ਰਿਹਾ ਕਿ ਸਭ ਤੋਂ ਟੌਪ ਮੋਸਟ ਜਿਹੜੇ ਬੰਬੇ ਤੋਂ ਜੈਦੇਵ ਜੀ ਮਿਊਜ਼ਿਕ ਡਾਇਰੈਕਟਰ, ਫਿਲਮਾਂ 'ਚ ਵੀ ਕਰਦੇ ਆ, ਬੜੇ ਹਿੱਟ ਗੀਤ ਦਿੱਤੇ ਉਹਨਾਂ ਨੇ।
ਜੀ।
ਮੇਰੇ ਸੁਭਾਗ ਸੀਗੇ ਕਿ ਮੇਰਾ ਪਹਿਲਾ ਗੀਤ ਉਹਨਾਂ ਦੀ ਮਿਊਜ਼ਿਕ 'ਚ ਰਿਕਾਰਡ ਹੋਇਆ।
ਜੀ, ਕਿੰਨੇ ਕੁ ਹੁਣ ਤੱਕ ਤੁਸੀਂ ਗੀਤ ਲਿਖ ਚੁੱਕੇ ਹੋ?
ਗੀਤ ਤਾਂ ਕਾਫੀ ਲਿਖ ਚੁੱਕੇ ਆ, ਪਰ ਮੈਂ ਇਹ ਆ ਵੀ ਮੈਂ ਥੋੜ੍ਹਾ ਘੱਟ ਲਿਖਦਾ, ਰਿਕਾਰਡ ਇਸ ਕਰਕੇ ਇਸ ਵਜ੍ਹਾ ਨਾਲ ਘੱਟ ਹੋਏ ਆ, ਤੇ ਕੁਛ ਚਲੰਤ ਮਾਮਲਿਆਂ 'ਤੇ ਮੈਂ ਥੋੜ੍ਹੇ ਘੱਟ ਲਿਖੇ ਆ, ਲਿਖੇ ਜ਼ਰੂਰ ਆ, ਪਰ ਉਹ ਸਾਰੇ ਕਹਿੰਦੇ ਵੀ ਇੱਦਾਂ ਦੇ ਲਿਖ, ਮੈਂ ਹਾਲੇ ਉਸ ਪਾਸੇ ਵੱਲ ਨਹੀਂ ਆਇਆ।
ਅੱਛਾ, ਜਿਹੜੇ ਮੁੱਦੇ ਹੁੰਦੇ ਆ ਅੱਜ ਕੱਲ੍ਹ ਜਿਵੇਂ ਚੱਲਦੇ ਹੈਗੇ ਚਲੰਤ, ਉਹਨਾਂ ਦੇ ਉੱਤੇ ਕਲਮ ਤੁਸੀਂ ਨਹੀਂ ਹਜੇ ਸਟਾਰਟ ਕੀਤੀ?
ਸਟਾਰਟ ਸੋਚਦਾ ਵੀ ਕਰ ਲਈਏ, ਕਿਉਂਕਿ ਜੋ ਦੁਨੀਆ ਚਾਹੁੰਦੀ ਆ ਉਹ ਨਜ਼ਰ 'ਚ ਤੁਸੀਂ ਤਾਂ ਹੀ ਆਓਗੇ।
ਜੀ।
ਹਾਂ, ਇੱਥੇ ਧਾਰਮਿਕ ਗੀਤ ਵੀ ਮੈਂ ਲਿਖੇ ਆ, ਤੁਸੀਂ ਸੱਭਿਆਚਾਰਕ ਗੀਤ ਔਰ ਧਰਮ ਧਾਰਮਿਕ ਗੀਤ ਕਰਕੇ ਤੁਸੀਂ ਖੋਲ੍ਹ ਕੇ ਦੇਖ ਲਓ, ਉਹਨਾਂ ਦੇ ਵਿਊ ਬਹੁਤ ਘੱਟ ਹੋਣਗੇ।
ਕਾਰਨ ਕੀ ਮੰਨਦੇ ਹੋ?
ਕਾਰਨ ਲੋਕਾਂ ਦਾ ਟੇਸਟ।
ਨਹੀਂ, ਫਿਰ ਜੇ ਤੁਸੀਂ ਆਪਾਂ ਕਹਿੰਦੇ ਵੀ ਲੋਕੀ ਹਥਿਆਰਾਂ ਵਾਲੇ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਜਾਂ ਵਲਗਰ ਜਿਹੜੀ ਬੋਲ ਬੋਲੀ ਹੈਗੀ ਹੈ, ਜਿਹਨੂੰ ਅਸੀਂ ਦਵੱਲੇ ਜਿਹੇ ਗਾਣੇ ਕਹਿੰਦੇ ਹੈਗੇ ਆ, ਦੋ ਅਰਥੀ, ਉਹ ਗਾਣੇ ਲੋਕੀ ਫਿਰ ਸੁਣਦੇ ਆ, ਤਾਂ ਤੁਸੀਂ ਕਸੂਰ ਕਿਹਦਾ ਮੰਨਦੇ ਹੋ?
ਠੀਕ ਹੈ ਜੀ, ਹਾਂਜੀ।
ਗੀਤਕਾਰਾਂ ਦਾ, ਗਾਇਕਾਂ ਦਾ ਜਾਂ ਫਿਰ ਸੁਣਨ ਵਾਲਿਆਂ ਦਾ?
ਇਹ ਲੋਕੀ ਕਹਿੰਦੇ ਆ ਤਾੜੀ ਦੋ ਹੱਥਾਂ ਨਾਲ ਵੱਜਦੀ ਹੈ, ਮੈਂ ਇੱਥੇ ਕਹਾਂਗਾ ਤਾੜੀ ਤਿੰਨ ਹੱਥਾਂ ਨਾਲ ਵੱਜਦੀ ਹੈ। ਗੀਤਕਾਰ ਵੀ, ਗਾਇਕ ਵੀ ਤੇ ਕਲਾਕਾਰ ਵੀ।
ਅੱਛਾ ਜੀ।
ਦੇਖੋ ਹੁਣ ਜਦੋਂ ਸ਼ੁਰੂ ਤੋਂ ਹੁੰਦੀ ਆਈ ਹੈ ਇਹ ਗੀਤ, ਅੱਜ ਨਹੀਂ ਰਿਕਾਰਡ ਹੋਣ ਲੱਗੇ, ਪੁਰਾਣੇ ਸਮੇਂ ਤੋਂ ਚੁੱਕ ਲਓ, ਪੁਰਾਣੇ ਸਮੇਂ ਤੋਂ ਇਹ ਹੁੰਦਾ ਸੀ, ਪਰਦਾ ਹੁੰਦਾ ਸੀਗਾ, ਤੇ ਉਹ ਤੁਸੀਂ ਗੀਤ ਤੁਹਾਡੀ ਚੁਆਇਸ ਹੁੰਦੀ ਸੀ, ਮੋਟਰ ਤੇ ਜਾ ਕੇ ਸੁਣ ਲਓ ਜਾਂ ਕਿਸੇ ਇੱਕ ਅਲੱਗ ਆਪਣੀ ਯਾਰਾਂ ਦੋਸਤਾਂ ਦੀ ਮਹਿਫਿਲ 'ਚ ਸੁਣ ਲਓ, ਉਦੋਂ ਤੱਕ ਪਰਦੇ 'ਚ ਹੁੰਦੇ ਸੀ।
ਜੀ। ਜੀ।
ਪਰ ਹੁਣ ਤਾਂ ਮੋਬਾਈਲਾਂ 'ਚ ਹੱਥ 'ਚ, ਹਾਂਜੀ, ਹੁਣ ਘਰਾਂ 'ਚ ਆ ਗਏ।
ਹੁਣ ਪਰਦਾ ਚੁੱਕਿਆ ਗਿਆ।
ਇਹ ਸ਼ੁਰੂ ਤੋਂ ਆਈ ਆ, ਨਵੀਂ ਨਹੀਂ ਹੈ।
ਇਹ ਪਰਦਾ ਇਹ ਹੁਣ ਪਰਦਾ ਚੁੱਕਿਆ ਗਿਆ।
ਬਿਲਕੁਲ।
ਅੱਛਾ, ਕੋਈ ਇਸ ਤਰ੍ਹਾਂ ਦਾ ਗੀਤ ਜਿਹੜਾ ਵੈਸੇ ਤਾਂ ਜਿਹੜਾ ਤੁਸੀਂ ਪੈਦਾ ਕਰਦੇ ਹੋ, ਗੀਤ ਲਿਖਦੇ ਹੋ, ਤੁਹਾਡੇ ਬਹੁਤ ਜ਼ਿਹਨ ਦੇ ਬਹੁਤ ਕਲੋਜ਼ ਹੁੰਦਾ, ਕੋਈ ਸਭ ਤੋਂ ਨੇੜਲੀ ਰਚਨਾ ਕਿਹੜੀ ਆ ਜਿਹੜੇ ਤੁਸੀਂ ਮਾਣ ਕਰਦੇ ਵੀ ਹਾਂ ਮੈਨੂੰ ਇਸ ਗੀਤ, ਇਸ ਲਿਖੀ ਕਲਮ ਦੇ ਉੱਤੇ ਮੈਨੂੰ ਮਾਣ ਹੈ?
ਮੈਨੂੰ ਕਲਮ ਤੇ ਮਾਣ ਹੈ ਜੀ, ਉਸ ਵਾਹਿਗੁਰੂ ਤੇ ਮਾਣ ਹੈ ਪਹਿਲਾਂ ਤਾਂ ਜਿਨ੍ਹਾਂ ਨੇ ਉਹ ਬੋਲ ਬਖਸ਼ੇ।
ਜੀ।
ਵਾਰ ਸ਼ਹੀਦ ਊਧਮ ਸਿੰਘ, ਜੋ ਕਿ ਰਵਿੰਦਰ ਗਰੇਵਾਲ ਜੀ ਉਹ ਗਾਉਂਦੇ ਆ ਔਰ ਹਰ ਸਮਾਗਮ 'ਚ, ਮੁਲਕਾਂ 'ਚ ਵੀ ਗਾਈ ਆ ਔਰ ਕਿਸਾਨ ਧਰਨੇ ਤੇ ਵੀ ਗਾਉਂਦੇ ਆ।
ਜੀ।
ਤੇ ਮੈਂ ਉਹ ਜਿਵੇਂ ਉਹ ਦੱਸਦੇ ਆ ਵੀ ਕੁਛ ਲੂੰ ਕੰਡੇ ਸ਼ੁਰੂ ਹੋ ਜਾਂਦੇ ਆ, ਖੂਨ 'ਚ ਕੁਛ ਦੌੜਨਾ ਸ਼ੁਰੂ ਹੋ ਜਾਂਦਾ। ਮੈਂ ਵੀ ਜਦੋਂ ਉਹ ਗੀਤ ਸੁਣਦਾ ਉਹਨਾਂ ਦੀ ਆਵਾਜ਼ 'ਚ, ਸ਼ਾਇਦ ਮੈਂ ਉੱਦਾਂ ਦਾ ਗੀਤ ਬਹੁਤ ਘੱਟ ਲਿਖ ਸਕਾਂ।
ਬਈ
ਫਿਰ ਦੋ ਬੋਲ ਤੁਸੀਂ ਬੋਲ ਕੇ ਉਹਦੇ ਸੁਣਾਓਗੇ, ਦੱਸੋਗੇ, ਗਾ ਕੇ ਜਾਂ ਬੋਲ ਕੇ?
ਹਾਂਜੀ, ਬੋਲ ਕੇ ਸੁਣਾਉਣਾ। ਕਹਿੰਦੇ ਉਹ ਸੀਗਾ ਜੀ, ਬਈ ਉਹ ਊਧਮ ਸਿੰਘ ਸੁਨਾਮ ਦਾ ਜਿਹਨੂੰ ਚੜ੍ਹਿਆ ਅਣਖ ਦਾ ਪਾਹ, ਜਿਹਦਾ ਪਰਬਤ ਵਰਗਾ ਹੌਸਲਾ, ਜਿਹਦੇ ਮਨ ਵਿੱਚ ਸਬਰ ਅਥਾਹ, ਜਿਹਨੇ ਇੱਕੀਆਂ ਸਾਲਾਂ ਬਾਅਦ ਵੀ ਸੀ ਵੈਰੀ ਲੱਭ ਲਿਆ, ਲੈਣਾ ਕਿੰਜ ਬਦਲਾ ਅੜਵੈਰ ਤੋਂ ਉਹਨੇ ਲਈ ਸਕੀਮ ਬਣਾ, ਉਹਨੇ ਪੰਨੇ ਕੱਟ ਕਿਤਾਬ ਦੇ ਵਿੱਚ ਲਿਆ ਪਿਸਤੌਲ ਲੁਕਾ, ਉਹਨੇ ਭੇਸ ਫਰੰਗੀ ਧਾਰਿਆ, ਸਿਰ ਲਿਆ ਸੀ ਹੈਟ ਸਜਾ, ਉਹ ਜਾ ਪਹੁੰਚਿਆ ਵਿੱਚ ਹਾਲ ਦੇ ਚੁੱਪ ਚਪੀਤਾ ਜਾ, ਉਹਨੂੰ ਸੀ ਗੁਰਾਂ ਦਾ ਆਸਰਾ ਗਿਆ ਦਰਬਾਨ ਵੀ ਧੋਖਾ ਖਾ, ਜਿੱਥੇ ਕਿੱਸੇ ਆਪਣੇ ਜ਼ੁਲਮ ਦੇ ਸੀ ਰਿਹਾ ਅੜਵੈਰ ਸੁਣਾ। ਕਹਿੰਦਾ ਫੇਰ ਤੋਂ ਮੁੜ ਕੇ ਫੇਰ ਪੰਜਾਬ ਦਾ ਮੈਂ ਚੱਕਰ ਆਵਾਂ ਲਾ, ਮੈਂ ਫੇਰ ਤੋਂ ਅਣਖ ਪੰਜਾਬ ਦੀ ਦੇਵਾਂ ਮਿੱਟੀ ਵਿੱਚ ਮਿਲਾ, ਜਿਹੜੇ ਲੋਕ ਆਜ਼ਾਦੀ ਮੰਗਦੇ ਦੇਵਾਂ ਸੂਲੀ ਤੇ ਲਟਕਾ। ਗੱਲਾਂ ਸੁਣ ਕੇ ਊਧਮ ਸ਼ੇਰ ਦੇ ਗਿਆ ਖੂਨ ਅੱਖਾਂ ਵਿੱਚ ਆ, ਉਹਨੇ ਪਾ ਲਿਆ ਹੱਥ ਕਿਤਾਬ ਨੂੰ ਵਾਂਗੂ ਸ਼ੇਰ ਦੇ ਗਰਜ ਪਿਆ, ਉਹਨੇ ਕੱਢ ਲਿਆ ਬੱਚਾ ਕਾਲ ਦਾ ਜੋ ਸੀ ਰੱਖਿਆ ਵਿੱਚ ਲੁਕਾ। ਕਹਿੰਦਾ ਹੁਣ ਤੂੰ ਗੱਲ ਪੰਜਾਬ ਦੀ ਜਰਾ ਮੁੜ ਕੇ ਤਾਂ ਦੁਹਰਾ, ਮੈਂ ਵੀ ਜੰਮਿਆ ਉਸੇ ਦੇਸ਼ ਦਾ ਜਿੱਥੇ ਆਇਓ ਭਾਜੀ ਪਾ, ਬਦਲਾ ਲੈਣਾ ਉਸੇ ਵਾਗ ਦਾ ਜਿੱਥੇ ਆਇਓ ਕਹਿਰ ਵਰਤਾ, ਭੁੱਲਣ ਸੱਤ ਪੁਸ਼ਤਾਂ ਨਾ ਤੇਰੀਆਂ ਦੇਉ ਐਸਾ ਸਬਕ ਸਿਖਾ। ਇੰਨਾ ਕਹਿ ਕੇ ਘੋੜਾ ਦੱਬਤਾ ਦਿੱਤਾ ਮੁੱਦੇ ਮੂੰਹ ਪਟਕਾ। ਬਈ ਉਹ ਜ਼ਰਾ ਨਾ ਡਰਿਆ ਸੂਰਮਾ, ਬਈ ਉਹ ਜ਼ਰਾ ਨਾ ਡਰਿਆ ਸੂਰਮਾ, ਪਾਈ ਭਾਜੀ ਦਿੱਤੀ ਲਾਹ, ਬਈ ਉਹ ਊਧਮ ਸਿੰਘ ਸੁਨਾਮ ਦਾ ਹੱਸ ਕੇ ਫਾਂਸੀ ਚੁੰਮ ਗਿਆ, ਫਾਂਸੀ ਚੁੰਮ ਗਿਆ। ਦੇਸ਼ ਕੌਮ ਤੋਂ ਆਪਣੀ ਜਿਹੜੇ ਜਾਂਦੀ ਜ਼ਿੰਦਗੀ ਘੋਲ ਘੁਮਾ, ਸੁਖਵੀਰ ਸੂਰਮੇ ਜੱਗ ਤੋਂ ਉਹ ਜਿਉਂਦੇ ਰਹਿਣ ਸਦਾ, ਸੁਖਵੀਰ ਸੂਰਮੇ ਜੱਗ ਤੇ ਉਹ ਜਿਉਂਦੇ ਰਹਿਣ ਸਦਾ, ਜਿਉਂਦਾ ਰਹੋ ਸਦਾ ਊਧਮ ਸਿੰਘ, ਜਿਉਂਦਾ ਰਹੋ ਸਦਾ, ਜਿਉਂਦਾ ਰਹੋ ਸਦਾ ਊਧਮ ਸਿੰਘ, ਜਿਉਂਦਾ ਸਦਾ।
ਇਹ ਕਦੋਂ ਲਿਖਿਆ ਸੀ ਗੀਤ ਜੀ?
ਇਹ ਜੀ ਇਕੱਤੀ ਜੁਲਾਈ ਤੇ ਉਹਨਾਂ ਨੇ ਇਹ ਪ੍ਰੈਜੈਂਟ ਕੀਤਾ, ਹਾਂ ਕਿ ਹੋ ਗਏ ਬਾਰਾਂ ਚ ਉਹਨਾਂ ਨੇ ਇਹ ਕੀਤਾ ਸੀਗਾ।
ਦੋ ਦੋ ਹਜ਼ਾਰ ਬਾਰਾਂ ਦੇ ਵਿੱਚ ਜੀ।
ਹਾਂਜੀ, ਇਕੱਤੀ ਜੁਲਾਈ ਸ਼ਹੀਦ ਊਧਮ ਸਿੰਘ ਦੇ ਦਿਹਾੜੇ ਤੇ, ਤੇ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੂੰ ਲਿਖ ਕੇ ਦਿੱਤਾ ਸੀਗਾ। ਔਰ ਇਸ ਗੱਲ ਦੀ ਰਚਨਾ ਦੀ ਇਹ ਹੋਈ ਸੀਗੀ ਤੇ ਉਸ ਨੂੰ ਇੱਕ ਵਾਰ ਸੁਣਾਉਣ ਤੋਂ ਬਾਅਦ ਦੁਬਾਰਾ ਫਰਮਾਇਸ਼ ਆਈ ਸੀ ਵੀ ਇੱਕ ਵਾਰ ਫੇਰ ਸੁਣਾ ਕੇ ਜਾਣਾ, ਉਹਨਾਂ ਨੂੰ ਸਪੈਸ਼ਲ ਇਨਾਮ ਵੀ ਆਏ ਸੀਗੇ ਜਿਹਦੇ ਲਿਖਣ ਦੇ ਮੈਨੂੰ ਵੀ ਦਿੱਤਾ ਗਿਆ ਸੀ ਉੱਥੇ।
ਅੱਛਾ, ਹੁਣ ਤੱਕ ਕਿੰਨੇ ਕੁ ਜਿਹੜੇ ਨਾਮਵਰ ਗਾਇਕ ਹੈਗੇ ਆ, ਕੋਈ ਦੱਸ ਸਕਦੇ ਵੀ ਇਹ ਇਹ ਜਿਹੜੇ ਮੇਨ ਜਿਨ੍ਹਾਂ ਤੇ ਤੁਸੀਂ ਪ੍ਰਾਊਡਲੀ ਜਦੋਂ ਤੁਸੀਂ ਸੁਣਦੇ ਹੋਵੋ ਤੁਹਾਡੇ ਰਿਕਾਰਡ ਵੱਜਦੇ ਹੋਣ, ਕੋਈ ਦੱਸ ਸਕਦੇ ਹੋ?
ਮੇਰੇ ਗੀਤਾਂ ਨੂੰ ਆਵਾਜ਼ ਦੇ ਚੁੱਕੇ ਹੈ ਜੀ ਜਿੱਦਾਂ ਕਿ ਜ- ਜੈਜ਼ੀ ਬੀ,
ਅੱਛਾ ਜੀ।
ਪ੍ਰੀਤ ਹਰਪਾਲ, ਨਵਰਾਜ ਹੰਸ ਤੇ ਸਟੇਜਾਂ ਤੋਂ ਨਛੱਤਰ ਗਿੱਲ ਭਾਜੀ ਗਾ ਚੁੱਕੇ ਹੈ, ਤੇ ਰਵਿੰਦਰ ਗਰੇਵਾਲ, ਰੋਮੀ ਰੰਜਨ, ਤਿੰਦਰ ਸੱਤੀ, ਜਸਵਿੰਦਰ ਬਰਾੜ, ਮੈਂਡੀ ਸੰਧੂ ਰਮਲਾ ਜੀ ਦੀ ਬੇਟੀ, ਤੇ ਜੱਸ ਸਿੱਧੂ, ਤੇ ਆਪਣੇ ਹੋਰ ਕਈ ਹੈ ਕਿ ਜੇ ਕਿ ਹੋਰ ਕਿ ਯਾਕੂਬ ਜੀ ਗਾ ਚੁੱਕੇ ਆ।
ਜੀ।
ਮੈਨੂੰ ਇੱਕ ਸੀਰੀਅਲ ਦੇ ਪਿੱਛੇ ਮੇਰਾ ਗੀਤ ਲੱਗਿਆ ਸੀਗਾ, ਯਾਕੂਬ ਨੇ ਆਵਾਜ਼ ਦਿੱਤੀ ਸੀ ਉਹਨਾਂ 'ਚ।
ਕਿਆ ਬਾਤ ਹੈ।
ਤੇ ਜੋਤੀ ਜੋਤੀ ਸੂਰੀ ਹੈਗੇ।
ਅੱਛਾ, ਇੱਕ ਸਤਿੰਦਰ ਸੱਤੀ ਦੇ ਮੈਂ ਆਵਾਜ਼ ਦੇ ਵਿੱਚ ਤੁਹਾਡਾ ਕੋਈ ਬੋਲ ਸੀ, ਕੁਝ ਲਾਈਨਾਂ ਸੀਗੀਆਂ ਸਟੇਜ ਦੇ ਉੱਤੇ ਉਹ ਆਮ ਸ਼ੇਅਰ ਕਰਦੇ ਹੁੰਦੇ ਆ, ਉਹ ਕਿਹੜੀਆਂ ਲਾਈਨਾਂ ਥੋੜ੍ਹੀ ਦੱਸ ਸਕਦੇ ਹੋ ਜੀ?
ਹਾਂਜੀ,
ਕਾਫੀ ਮਕਬੂਲ ਹੋਈਆਂ ਸੀ ਉਹ ਰਚਨਾ ਤੁਹਾਡੀ।
ਉਹ ਕਾਫੀ ਬੋਲਦੇ ਆ ਜੀ ਸਰ, ਇੱਦਾਂ ਜਿੱਦਾਂ ਕਿਸਾਨ ਧਰਨਾ ਹੋਇਆ ਜਾਂ ਪੀ ਟੀ ਸੀ ਪੰਜਾਬੀ ਤੋਂ ਜਿੰਨੇ ਵੀ ਵ kabaddi world cup world kabaddi cup ਹੋਏ ਆ, ਉਹਨਾਂ 'ਚ ਅਕਸਰ ਉਹਨਾਂ ਨੇ ਮੇਰੇ ਸ਼ੇਅਰ ਬੋਲੇ ਆ ਅਤੇ ਮੈਨੂੰ ਮਾਣ ਆ ਉਹਨਾਂ 'ਤੇ, ਅਤੇ ਉਹਨਾਂ ਨੇ ਮੇਰੀ ਕਲਮ ਨੂੰ ਦੁਨੀਆ ਤੱਕ ਪਹੁੰਚਾਇਆ। ਉਹ ਇੱਕ
ਕੋਈ ਇੱਕ ਅੱਧਾ ਵਰਲਡ ਕਬੱਡੀ ਦੇ ਜੇ ਤੁਸੀਂ ਕੋਈ ਅਹ, ਲਿਖਿਆ ਹੋਵੇ ਦ- ਸੁਣਾ ਸਕਦੇ ਹੋ ਚਾਰ ਲਾਈਨਾਂ?
ਉਹਨਾਂ 'ਚ ਮੇਰਾ ਇੱਕ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਗਾਇਆ ਸੀਗਾ, ਅਸੀਂ ਤੇਗ ਦੀ ਧਾਰ 'ਤੇ ਤੁਰਨ ਵਾਲੇ, ਅਸੀਂ ਤੇਗ ਦੀ ਧਾਰ 'ਤੇ ਤੁਰਨ ਵਾਲੇ, ਭਲਾ ਪਰਵਾਹ ਕੀ ਸਾਨੂੰ ਕੰਡਿਆਂ ਦੀ, ਮਤਾਂ ਹੌਸਲਾ ਨਾ ਸਾਡਾ ਜੱਗ ਪਰਖੇ, ਸਾਨੂੰ ਮਿਲੀ ਏ ਗੁੜ੍ਹਤੀ ਖੜਕਦੇ ਖੰਡਿਆਂ ਦੀ। ਸੰਦੇ ਅਸੀਂ ਵਾਰਸ ਹਾਂ ਉਹਨਾਂ ਜਰਨੈਲਾਂ ਦੇ, ਸੰਦੇ ਅਸੀਂ ਵਾਰਸ ਹਾਂ ਉਹਨਾਂ ਜਰਨੈਲਾਂ ਦੇ, ਧਾਕ ਜਿਨ੍ਹਾਂ ਦੀ ਅੱਜ ਵੀ ਕਾਬਲ ਤੱਕ ਝੁਲਾਏ ਝੰਡਿਆਂ ਦੀ, ਧਾਕ ਜਿਨ੍ਹਾਂ ਦੀ ਅੱਜ ਵੀ ਕਾਬਲ ਤੱਕ ਝੁਲਾਏ ਝੰਡਿਆਂ ਦੀ।
ਵਾਹ, ਕਿਆ ਬਾਤ ਹੈ ਜੀ।
Thank you.
ਤੇ ਅੱਗੇ ਤੁਹਾਡਾ ਮੇਨ ਅੱਗੇ ਪ੍ਰੋਜੈਕਟ ਕੀ ਹੈ? ਕੀ ਚਾਹੁੰਦੇ ਹੋ ਵੀ ਅ, ਇਸ ਤਰ੍ਹਾਂ ਦਾ ਵੀ ਜਿਹੜੀ ਤੁਹਾਡੀ ਮਨ ਦੀ ਕਾਮਨਾ ਹੋਵੇ ਵੀ ਇੱਕ ਵਾਰੀ ਗੀਤ ਕਿਸੇ ਕ- ਨਾਮਵਰ ਗਾਇਕ ਜਿਹਦੀ ਤੁਹਾਡੀ ਮਨੋਂ ਇੱਛਾ ਹੋਵੇ ਵੀ ਮੇਰਾ ਗੀਤ ਇਹ ਗੀਤ ਜਿਹੜਾ ਗਾਇਕ ਹੈ ਜ਼ਰੂਰ ਗਾਵੇ, ਕੋਈ ਹੈਗੀ ਤਮੰਨਾ?
ਤਮੰਨਾ ਤਾਂ ਹੁੰਦੀ ਹੈ ਜੀ, ਪਰ ਮੈਂ ਜ਼ਾਹਿਰ ਨਹੀਂ ਕਰਦਾ, ਕਿਉਂਕਿ ਜ਼ਾਹਿਰ ਉਦੋਂ ਹੀ ਕਰਦਾ। ਮੈਨੂੰ ਮੇਰੇ ਦੋਸਤ ਵੀ ਕਰਦੇ ਆ ਵੀ ਯਾਰ ਤੂੰ ਦੱਸਿਆ ਨਹੀਂ ਕਦੋਂ ਗੀਤ ਆ ਗਿਆ। ਮੈਂ ਕਿਹਾ ਜਦੋਂ ਗੀਤ ਆਉਂਦਾ ਫਿਰ ਦੱਸਾਂ, ਕਿਉਂਕਿ ਮੈਂ ਕਿੰਨੇ ਸਾਲ ਮੇਰੇ ਖੁਦ ਘਰਦਿਆਂ ਨੂੰ ਨਹੀਂ ਪਤਾ ਲੱਗਿਆ ਮੈਂ ਗੀਤ ਲਿਖਦਾ, ਮੈਂ ਪਰਸ 'ਚ ਪਾ ਕੇ ਰੱਖਦਾ ਹੁੰਦਾ ਸੀਗਾ,
ਕਿਆ ਬਾਤ ਹੈ। ਅੱਛਾ, ਹੁਣ ਜਦੋਂ ਹੁਣ ਜਦੋਂ ਤੁਹਾਡੇ ਪਰਿਵਾਰ ਨੂੰ, ਬੱਚਿਆਂ ਨੂੰ ਤੁਹਾਡੇ ਬਾਰੇ ਪਤਾ, ਤੁਹਾਡੇ ਅਮ, ਨਾਮ ਬੋਲਦੇ ਆ ਸਟੇਜਾਂ ਦੇ ਉੱਤੇ, ਕਿੱਦਾਂ ਮਹਿਸੂਸ ਹੁੰਦਾ?
ਕਿੰਨੀ ਦੇਰ ਉਹਨਾਂ ਨੂੰ ਨਹੀਂ ਪਤਾ ਲੱਗਿਆ। ਠੀਕ ਆ, ਚੰਗਾ ਲੱਗਦਾ ਉਹਨਾਂ ਨੂੰ, ਖੁਸ਼ੀ ਮਹਿਸੂਸ ਹੁੰਦੀ।
ਜੀ, ਤੇ ਕੋਈ ਏਦਾਂ Punjabi Virasat U S A ਤੇ ਦੱਸ ਸਕਦੇ ਹੋ ਵੀ ਜਿਹੜਾ ਤੁਹਾਡੇ ਮਨ ਦੀ ਇੱਛਾ ਹੋਵੇ ਵੀ ਇੱਕ ਵਾਰੀ ਮੇਰਾ ਗੀਤ ਜੇ ਇਹ ਗਾਇਕ ਗਾ ਦੇਵੇ?
ਇਹ ਹਲੇ ਲੁਕੇ ਰਹਿਣ ਦਾ ਵਧੀਆ ਗੱਲ ਆ।
ਅੱਛਾ, ਦੱਸਣਾ ਨਹੀਂ ਹੈ ਜੀ।
ਹਾਂਜੀ।
ਅੱਛਾ, ਇੱਕ ਇਹ ਦੱਸੋ ਲਾਸਟ ਵਿੱਚ, ਆਮ ਕਰਕੇ ਗੀਤ, ਲੋਕ ਗੀਤ, ਤੁਸੀਂ ਇਹਨਾਂ ਨੂੰ ਕਿਵੇਂ ਪਰਿਭਾਸ਼ਿਤ ਕਰਦੇ ਹੋ?
ਦੇਖੋ ਜੀ, ਲੋਕ ਗੀਤ ਤਾਂ ਉਹ ਆ ਜਿਨ੍ਹਾਂ ਤੋਂ ਲਿਖਣ ਵਾਲਿਆਂ ਦਾ ਵੀ ਨਹੀਂ ਅੱਜ ਤੱਕ ਪਤਾ ਕਿਹਨੇ ਲਿਖੇ ਆ, ਉਹ ਮਿਟ ਗਏ ਆ ਜਿਨ੍ਹਾਂ ਦੇ ਨਾਮ, ਤੇ ਉਹ ਸਾਡੇ ਪੀੜ੍ਹੀ ਦਰ ਪੀੜ੍ਹੀ ਮਾਵਾਂ ਦੇ ਜ਼ੁਬਾਨੀ ਜਾਂ ਸਾਡੇ ਬਜ਼ੁਰਗਾਂ ਦੇ ਜ਼ੁਬਾਨੀ ਸਾਡੇ ਤੱਕ ਪਹੁੰਚੇ, ਕਿੱਸਿਆਂ ਦੇ ਰੂਪ 'ਚ, ਜ਼ੁਬਾਨਾਂ ਦੇ ਰੂਪ 'ਚ, ਜੋ ਉਹਨਾਂ ਨੇ ਸਾਨੂੰ ਸਿਖਾਇਆ ਵੀ ਆਹ ਗੀਤ ਪੀੜ੍ਹੀ ਦਰ ਪੀੜ੍ਹੀ ਹੁੰਦੇ ਆ, ਉਹ ਹੁੰਦੇ ਲੋਕ ਗੀਤ, ਜਿਹੜੀ ਵਿਰਾਸਤ ਬਣ ਜਾਂਦੇ, ਲੋਕਾਂ ਦੇ ਗੀਤ ਬਣ ਜਾਂਦੇ ਆ। ਅੱਜ ਕੱਲ੍ਹ ਹਰ ਕੋਈ ਲਿਖਦਾ ਵੀ ਲੋਕ ਗਾਇਕ, ਪਰ ਲੋਕ ਗਾਇਕ ਉਹ ਆ ਜੋ ਨਾ ਜਿਨ੍ਹਾਂ ਦੇ ਗੀਤ ਪੁਰਾਣੇ ਲੋਕਾਂ ਦੀ ਜ਼ੁਬਾਨ 'ਤੇ ਹੋਣ।
ਪੰਜਾਬੀ ਗਾਇਕ ਜ਼ਰੂਰ ਕਹਿ ਸਕਦੇ ਆ ਉਹਨਾਂ ਨੂੰ ਜੋ ਚੱਲਦੇ ਆ, ਲੋਕ ਗਾਇਕ ਅਖਵਾਉਣ ਦਾ ਉਹ ਵੀ ਹੱਕਦਾਰ ਆ ਜਿਨ੍ਹਾਂ ਦੇ ਗੀਤ ਲੋਕਾਂ ਦੀ ਜ਼ੁਬਾਨ ਤੇ ਹੋਣ।
ਤੁਸੀਂ ਕਿ- ਕਿਹਨੂੰ ਲੋਕ ਗਾਇਕ ਮੰਨਦੇ ਹੋ?
ਲੋਕ ਗਾਇਕ ਜਿੱਦਾਂ ਮੈਂ ਮਾਣਕ ਸਾਹਿਬ ਨੂੰ ਬੜਾ ਸੁਣਿਆ, ਲੋਕਾਂ ਨੇ ਪ੍ਰਵਾਨ ਕੀਤਾ, ਸਦੀਕ ਸਾਹਿਬ ਨੂੰ ਪ੍ਰਵਾਨ ਕੀਤਾ, ਦੀਦਾਰ ਸੰਧੂ ਨੂੰ ਪ੍ਰਵਾਨ ਕੀਤਾ, ਚਮਕੀਲਾ ਜੀ ਨੂੰ ਮੈਂ ਘੱਟ ਸੁਣਿਆ, ਪਰ ਲੋਕੀ ਅੱਜ ਵੀ ਜਾਣ ਤੋਂ ਬਾਅਦ ਤਾਂ ਸੁਣਦੇ ਆ ਨਾ, ਛੱਤੀ ਸਾਲ ਬਾਅਦ ਕੋਈ ਤਾਂ ਚੀਜ਼ ਸੀਗੀ ਉਹਦੇ 'ਚ।
ਜੀ
ਧਾਰਮਿਕ ਦੇਖੋ ਕਿਆ ਰੰਗ ਸੀ ਉਹਨਾਂ ਦਾ, ਅੱਜ ਤੱਕ ਕਿਤੇ ਵੀ ਤੁਸੀਂ ਮਹਿਫਲਾਂ 'ਚ, ਗੁਰਦੁਆਰਿਆਂ 'ਚ ਸੁਣੋ, ਸੌਰੀ ਮਹਿਫਲ ਕਹਿ ਕੇ, ਕਿੰਨੇ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਬਹੁਤ ਸ਼ਾਨਦਾਰ ਗੀਤ ਸੀਗੇ।
ਜੀ।
ਇਹ ਲੋਕਾਂ ਦੇ ਪਰਵਾਨੇ ਹੋਏ ਗੀਤ ਜਿਹੜੇ ਗਾਇਕ ਆ, ਉਹ ਸਭ ਠੀਕ ਆ ਆਪਣੀ ਜਗ੍ਹਾ, ਆਪਣੇ ਆਪਣੇ ਦਰਜਾ ਵਾ ਦਰਜਾ ਸਭ ਲੋਕਾਂ ਨੇ ਪ੍ਰਵਾਨ ਕੀਤਾ, ਸਭ ਨੇ ਜਿਹਨੂੰ ਪਿਆਰ ਕੀਤਾ ਉਹ ਜਿੰਦਾਬਾਦ ਆ।
ਲਾਸਟ ਵਿੱਚ ਤੁਸੀਂ ਕੋਈ ਗੱਲ, ਕੋਈ ਸੁਨੇਹਾ ਜਿਹੜੇ ਤੁਹਾਨੂੰ ਸੁਣਦੇ ਪਏ ਆ, ਕੋਈ ਖਾਸ ਗੱਲ ਕਹਿਣਾ ਚਾਹੋ?
ਮੈਂ ਇੱਕ ਲਿਖਣ ਦੀ ਇੱਕ ਕੁਛ ਰਚਨਾ ਲਿਖੀ ਹੈ,
ਜੀ,
ਉਹਦੇ 'ਚ ਹੈਗੀ ਆ ਰਚਨਾ। ਤੁਸੀਂ ਕਲਮਾਂ ਦੇ ਵਾਰਸੋ ਲਿਖੋ ਯੋ ਗੀਤ ਜਾਂ ਗਜ਼ਲਾਂ, ਤੁਸੀਂ ਕਲਮਾਂ ਦੇ ਵਾਰਸੋ ਲਿਖੋ ਯੋ ਗੀਤ ਜਾਂ ਗਜ਼ਲਾਂ, ਡੌਲੇ ਫਰਕਾ ਦੇ ਜਜ਼ਬਾ ਸੁੱਤੀਆਂ ਜਾਗ ਪੈਣ ਨਸਲਾਂ।
ਕੀ ਬਾਤ ਹੈ,
ਤੁਸੀਂ ਕਲਮਾਂ ਦੇ ਵਾਰਸੋ ਲਿਖੋ ਯੋ ਗੀਤ ਜਾਂ ਗਜ਼ਲਾਂ, ਡੌਲੇ ਫਰਕਾ ਦੇ ਜਜ਼ਬਾ ਸੁੱਤੀਆਂ ਜਾਗ ਪੈਣ ਨਸਲਾਂ। ਕਰੋ ਛਿੜਕਾ ਕੋਈ ਐਸਾ ਕਿ ਇਸ ਦਾ ਨਾਸ ਵੀ ਹੋ ਜਾਏ, ਕਰੋ ਛਿੜਕਾ ਕੋਈ ਐਸਾ ਕਿ ਇਸ ਦਾ ਨਾਸ ਵੀ ਹੋ ਜੇ, ਅਮਾਦਾ ਫਿਰ ਤੋਂ ਟਿੱਡੀ ਦਲ ਕਿਤੇ ਨਾ ਚਰ ਜਾਏ ਫਸਲਾਂ। ਪਹਿ ਮਗਰੋਂ ਸਿਜਦੇ ਕਰਦੇ ਨੇ ਉਹਨਾਂ ਦੇ ਵੇਖ ਕੇ ਜਿਗਰੇ, ਮਗਰੋਂ ਸਿਜਦੇ ਕਰਦੇ ਨੇ ਉਹਨਾਂ ਦੇ ਵੇਖ ਕੇ ਜਿਗਰੇ, ਪਹਿਲਾਂ ਤਾਂ ਲੋਕ ਹੱਸਦੇ ਨੇ ਜਦੋਂ ਕੋਈ ਬੀਜਦਾ ਰਫਲਾਂ।
ਕੀ ਬਾਤ
ਗਿੱਦੜ ਬੇਸ਼ੱਕ ਗਿੱਦੜ ਬੇਸ਼ੱਕ ਖੱਲਾਂ ਰੰਗਾ ਕੇ ਕਈ ਇੱਥੇ ਫਿਰਦੇ, ਪਰ ਉਹ ਕਰ ਨਹੀਂ ਸਕਦੇ ਮਾਰ ਕੇ ਮਰ ਕੇ ਸ਼ੇਰਾਂ ਦੀਆਂ ਵੀ ਨਕਲਾਂ, ਪਰ ਉਹ ਕਰ ਨਹੀਂ ਸਕਦੇ ਸ਼ੇਰਾਂ ਦੀਆਂ ਮਰ ਕੇ ਵੀ ਨਕਲਾਂ। ਉੱਠਿਆ ਧੂੰਆਂ ਤਾਂ ਕਿਧਰੇ ਕੋਈ ਅੱਗ ਵੀ ਹੋਵੇਗੀ, ਉੱਠਿਆ ਧੂੰਆਂ ਤਾਂ ਕਿਧਰੇ ਕੋਈ ਅੱਗ ਵੀ ਹੋਵੇਗੀ, ਰਹਿਣਾ ਖਬਰਦਾਰ ਹੋ ਕੇ ਨਹੀਂ ਰਹਿਣਾ ਝਾੜ ਕੇ ਬਗਲਾਂ।
ਜੀ।
ਜੋ ਜੋ ਤੁਰਦੇ ਬਿਨ ਮਿੱਥੇ ਟੀਚਾ ਉਹ ਅਕਸਰ ਰੁਲ ਹੀ ਜਾਂਦੇ ਨੇ, ਜੋ ਤੁਰਦੇ ਬਿਨ ਮਿੱਥੇ ਟੀਚਾ ਉਹ ਅਕਸਰ ਰੁਲ ਹੀ ਜਾਂਦੇ ਨੇ। ਤੁਰਨਾ ਤੇਗ ਤੇ ਪੈਣਾ ਜੇ ਕਰਨੀਆਂ ਸਰ ਜੇ ਮੰਜ਼ਲਾਂ, ਤੁਰਨਾ ਤੇਗ ਤੇ ਪੈਣਾ ਕਰਨੀਆਂ ਸਰ ਜੇ ਮੰਜ਼ਲਾਂ। ਰੋਦਨ ਛੱਡ ਲਿਖੋ ਸਾਕੇ, ਰੋਦਨ ਛੱਡ ਲਿਖੋ ਸਾਕੇ, ਬਣਾ ਕੇ ਤੀਰ ਤੁਸੀਂ ਕਲਮਾਂ, ਰੋਦਨ ਛੱਡ ਲਿਖੋ ਸਾਕੇ ਬਣਾ ਕੇ ਤੀਰ ਤੁਸੀਂ ਕਲਮਾਂ। ਸਰਫਰੋਸ਼ੀ ਜਾਗੇ ਫਿਰ ਤੋਂ ਜੋ ਆਈ ਰੀਤ ਹੈ ਅਜ਼ਲਾਂ, ਸਰਫਰੋਸ਼ੀ ਜਾਗੇ ਫਿਰ ਤੋਂ ਜੋ ਆਈ ਰੀਤ ਹੈ ਅਜ਼ਲਾਂ।
ਬਹੁਤ ਖੂਬ ਜੀ, ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ Punjabi Virasat U S A ਲਈ ਕੱਢਿਆ।
ਇਹ ਚੰਦ ਲਾਈਨ। ਧੰਨਵਾਦ।
ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਲੋਕ ਤੱਤ, ਲੋਕ ਜਿਹੜੇ ਗੀਤ ਨੇ ਅਜਿਹੇ ਲਿਖੋ ਕਿ ਜਿਹੜੇ ਪ੍ਰਵਾਨ ਹੋਣ, ਜ਼ੁਬਾਨ ਜ਼ੁਬਾਨ ਬੱਚੇ ਬੱਚੇ ਦੇ ਨੌਜਵਾਨ ਤੇ ਸਿਆਣਿਆਂ ਦੇ ਜ਼ੁਬਾਨ ਤੇ ਉਹ ਗੀਤ ਹੋਣ। ਅਸੀਂ ਉਮੀਦ ਕਰਦੇ ਹਾਂ ਜੀ।
ਮੈਂ ਸਾਰੇ ਦਰਸ਼ਕਾਂ ਦਾ, ਦੇਖਣ ਵਾਲਿਆਂ ਦਾ ਤੇ ਤੁਹਾਡਾ ਹਰਪਾਲ ਸਿੰਘ ਜੀ ਤੇ ਤਹਿ ਦਿਲੋਂ ਸ਼ੁਕਰੀਆ ਤੇ ਧੰਨਵਾਦ ਕਰਦਾ, ਤੇ ਉਮੀਦ ਹੈ ਤੁਸੀਂ ਪਿਆਰ ਨਿਭਾਓਗੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।